ਹਾਂਜੀ, ਤੇਈ ਸਾਲ ਦੀ ਜਵਾਨ ਕੁੜੀ ਦਰਖਤ ਦੀ ਟੀਸੀ ਉੱਪਰ ਚੜ੍ਹ ਕੇ ਬੈਠ ਗਈ। ਦਰਖਤ ਦੀ ਲੰਬਾਈ ਇੱਕ ਸੌ ਅੱਸੀ ਫੁੱਟ ਤੋਂ ਉੱਪਰ, ਕੋਈ ਸਹੂਲਤ ਨਹੀਂ। ਦੋ ਸਾਲਾਂ ਵਿੱਚ ਇੱਕ ਦਿਨ ਵੀ ਜ਼ਮੀਨ ਤੇ ਪੈਰ ਨਹੀਂ ਲਾਇਆਗਾ, ਨਾ ਦਿਨੇ ਨਾ ਰਾਤ ਨੂੰ। ਪਤਾ ਕਿਉਂ ਬੈਠੀ? ਦੱਸਦਾ ਏ, ਸੁਣ ਕੇ ਜਾਇਓ। ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਇਸ ਕੁੜੀ ਦੀ ਬਹਾਦਰੀ ਬਾਰੇ, ਇਹਦੇ ਜਜ਼ਬੇ ਬਾਰੇ, ਇਹਦੀ ਹਿੰਮਤ ਬਾਰੇ ਜ਼ਰੂਰ ਦੱਸਿਓ। ਪਤਾ ਹੋਣਾ ਚਾਹੀਦਾ ਸਾਨੂੰ। ਇਸ ਕੁੜੀ ਦਾ ਨਾਮ ਆ ਜੂਲੀਆ ਬਟਰਫਲਾਈ ਹਿੱਲ, ਅਮਰੀਕਾ ਦੀ ਆ। ਗੱਲ ਉੱਨੀ ਸੌ ਸਤਾਨਵੇਂ ਦੀ ਆ। ਜੰਗਲ ਕਾਫੀ ਪੁਰਾਣਾ ਅਮਰੀਕਾ ਦੇ ਵਿੱਚ। ਉਹਨੂੰ ਕੱਟਣ ਵਾਸਤੇ ਇੱਕ ਕੰਪਨੀ ਕੰਟਰੈਕਟ ਕਰਦੀ ਆ, ਮਤਲਬ ਕੱਟਣਾ ਚਾਲੂ ਕਰ ਦਿੰਦੀ ਆ, ਤੇ ਦਰਖਤ ਬੜੇ ਪੁਰਾਣੇ ਆ ਉਸ ਜੰਗਲ ਦੇ ਵਿੱਚ। ਜਦੋਂ ਜੂਲੀਆ ਨੂੰ ਪਤਾ ਲੱਗਦਾ ਤਾਂ ਇਹ ਕੁਝ ਲੋਕਾਂ ਨੂੰ ਇਕੱਠਾ ਕਰਦੀ ਆ ਤੇ ਧਰਨਾ ਲਾਉਂਦੇ ਆ, ਪ੍ਰੋਟੈਸਟ ਕਰਦੇ ਆ। ਪਰ ਲੋਕ ਕਿੰਨੀ ਦੇਰ ਨਾਲ ਖੜਦੇ? ਪੰਜ ਦਿਨ, ਦਸ ਦਿਨ, ਇੱਕ ਮਹੀਨਾ, ਦੋ ਮਹੀਨੇ, ਪਰ ਨਹੀਂ, ਇਹਦੇ ਨਾਲ ਲੋਕ ਮਸਾਂ ਇੱਕ ਹਫ਼ਤਾ ਖੜੇ ਤੇ ਇਕੱਲੀ ਰਹਿ ਗਈ। ਪਰ ਕੁਦਰਤ ਨਾਲ ਪਿਆਰ ਸੀ, ਵਾਤਾਵਰਨ ਨਾਲ, ਤੇ ਇਹਨੇ ਇੱਕ ਫੈਸਲਾ ਕੀਤਾ, ਕਿਉਂਕਿ ਥੱਲੇ ਬੈਠੀ ਦੀ, ਰੋਡ ਤੇ ਬੈਠੀ ਦੀ ਕੋਈ ਆਵਾਜ਼ ਨਹੀਂ ਸੀ ਸੁਣਦਾ। ਫੈਸਲਾ ਕੀਤਾ, ਦਰਖਤ ਤੇ ਚੜ੍ਹ ਗਈ, ਇੱਕ ਚਾਦਰ ਤੇ ਦੋ ਫੱਟੀਆਂ ਕਿਸੇ ਤਰੀਕੇ ਵੀ ਲੈ ਕੇ, ਤੇ ਉੱਪਰ ਇੱਕ ਬੈਠਣ ਵਾਸਤੇ ਜਗ੍ਹਾ ਬਣਾ ਲਈ ਇੱਕ ਸੌ ਅੱਸੀ ਫੁੱਟ ਤੇ। ਕੋਈ ਸਹੂਲਤ ਨਹੀਂ, ਬਸ ਉਸ ਚਾਦਰ ਦੀ ਛਾਂ ਕੀਤੀ ਆ ਤੇ ਬੈਠ ਗਈ ਆ। ਲਗਾਤਾਰ ਦੋ ਸਾਲ ਬੈਠੀ ਰਹੀ। ਕਿੰਨੇ ਮੀਂਹ, ਹਨੇਰੀਆਂ, ਝੱਖੜ, ਤੂਫਾਨ ਦੋ ਸਾਲਾਂ ਵਿੱਚ ਆਏ, ਸਾਰੇ ਯੂਲੀਆ ਨੇ ਆਪਣੇ ਸਿਰ ਉੱਤੋਂ ਦੀ ਲੰਘਾਤੇ। ਜਿੰਨੇ ਕੁ ਚਾਹੁਣ ਵਾਲੇ ਸੀ, ਜਿੰਨੇ ਕੁ ਦੋਸਤ ਸੀਗੇ, ਉਹ ਰੋਟੀ ਪਾਣੀ ਖਾਣ ਪੀਣ ਵਾਸਤੇ ਦਿੰਦੇ ਰਹੇ, ਚੱਲਦਾ ਰਿਹਾ। ਕੰਪਨੀ ਨੇ ਜ਼ੋਰ ਲਾ ਲਿਆ ਵੀ ਕਿਸੇ ਤਰੀਕੇ ਇਹ ਟੁੱਟ ਜਾਵੇ, ਥੱਲੇ ਆ ਜਾਵੇ। ਉੱਤੋਂ ਦੀ ਜਹਾਜ਼ ਲੰਘਾਏ, ਫਿਰ ਆਪਣੀ ਸਿਕਿਉਰਿਟੀ ਭੇਜੀ ਇਸ ਨੂੰ ਡਰਾਉਣ ਵਾਸਤੇ, ਫਿਰ ਦਰਖਤ ਦੇ ਥੱਲੇ ਪਲਾਸਟਿਕ ਨੂੰ ਅੱਗ ਲਾਤੀ ਕਿ ਧੂੰਏਂ ਦੇ ਨਾਲ ਉੱਪਰ ਸਾਹ ਨਾ ਆਵੇ। ਪਰ ਨਹੀਂ, ਜੂਲੀਆ ਟਸ ਤੋਂ ਮਸ ਨਹੀਂ ਹੋਈਗੀ। ਹੌਸਲੇ ਦੇ ਨਾਲ ਲੜੀ, ਕੱਲੀ ਪ੍ਰੋਟੈਸਟ ਕੀਤਾ। ਕੰਪਨੀ ਨੇ ਉਹਨਾਂ ਬੰਦਿਆਂ ਨੂੰ ਵੀ ਪੈਸੇ ਦੇ ਕੇ ਖਰੀਦ ਲਿਆ ਜਿਹੜੇ ਇਸ ਦੀ ਮਦਦ ਕਰਦੇ ਸੀਗੇ, ਕਿਤੇ ਨਾ ਕਿਤੇ ਖਾਣਾ ਪੀਣਾ ਦੇ ਕੇ ਆਉਂਦੇ ਸੀਗੇ। ਬਿਲਕੁਲ ਇਕੱਲੀ ਰਹਿ ਗਈ। ਆਖਰ ਨੂੰ ਦੋ ਸਾਲ ਬਾਅਦ ਕੰਪਨੀ ਨੇ ਆਪਣਾ ਕੰਟਰੈਕਟ ਵਾਪਸ ਲਿਆ, ਦਰਖਤਾਂ ਨੂੰ ਕੱਟਣਾ ਬੰਦ ਕੀਤਾ।
ਇਹ ਹੁੰਦਾ ਜਜ਼ਬਾ, ਇਹ ਹੁੰਦੀ ਆ ਬਹਾਦਰੀ। ਤੇਈ ਸਾਲ ਦੀ ਉਮਰ ਵਿੱਚ ਸਾਡੇ ਬੱਚੇ, ਸਾਡੀਆਂ ਧੀਆਂ, ਸਾਡੇ ਪੁੱਤਰ ਰੀਲਾਂ ਬਣਾਉਣ ਵਿੱਚ ਬਿਜੀ ਆ। ਗੱਲ ਕੋਈ ਜ਼ਿਆਦਾ ਪੁਰਾਣੀ ਨਹੀਂ, ਜ਼ਿਆਦਾ ਪੁਰਾਣੀ ਗੱਲ ਨਹੀਂ ਹੈਗੀ ਗੀ। ਤੇ ਇਹ ਕੁੜੀ ਅੱਜ ਹੀਰੋ ਆ। ਗੂਗਲ ਤੇ ਸਰਚ ਮਾਰ ਕੇ ਦੇਖਿਓ ਜੂਲੀਆ ਬਟਰਫਲਾਈ ਹਿੱਲ, ਤੁਹਾਨੂੰ ਪਤਾ ਲੱਗ ਜੂਗਾ ਇਸ ਕੁੜੀ ਦੇ ਜਜ਼ਬੇ ਦਾ। ਵੀਡੀਓ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। YouTube ਤੇ ਇੱਕ ਵਾਰੀ ਸਰਚ ਮਾਰਿਓ ਜਾਂ Google ਤੇ ਮਾਰ ਲਿਓ, ਦੱਸਿਓ ਕਿ ਆਹ ਹੁੰਦੀ ਆ ਬਹਾਦਰੀ, ਆਹ ਹੁੰਦਾ ਜਜ਼ਬਾ। ਇੰਸਟਾਗ੍ਰਾਮ ਤੇ ਰੀਲਾਂ ਬਣਾਉਣੀਆਂ ਜਾਂ ਉਲਟੇ ਸਿੱਧੇ ਕੰਮ ਕਰਨ ਨੂੰ ਟੈਲੈਂਟ ਨਹੀਂ ਕਹਿੰਦੇਗੇ, ਬਹਾਦਰੀ ਨਹੀਂ ਕਹਿੰਦੇਗੇ। ਸਲੂਟ ਆ ਇਸ ਕੁੜੀ ਨੂੰ ਜਿਹਨੇ ਇੰਨੀ ਛੋਟੀ ਉਮਰ ਵਿੱਚ ਐਡਾ ਵੱਡਾ ਡਿਸੀਜਨ ਲਿਆ। ਇਹਨੂੰ ਕਹਿੰਦੇ ਆ ਕੁਦਰਤ ਨਾਲ ਪਿਆਰ, ਦਰਖਤਾਂ ਨਾਲ ਪਿਆਰ। ਵੀਡੀਓ ਨੂੰ ਸ਼ੇਅਰ ਕਰ ਦਿਓ ਇਸ ਕੁੜੀ ਦੇ ਹੌਸਲੇ ਲਈ। ਜੁੜੇ ਰਹੋ ਆਪਣੇ ਪੇਜ ਨਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਮਿਹਰਬਾਨੀ।